ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬੀਬੀ ਜਗੀਰ ਕੌਰ ਬਾਰੇ ਅਪਸ਼ਬਦ ਬੋਲੇ ਨੇ। ਇਸ ਨੂੰ ਲੈ ਕੇ ਜਿੱਥੇ ਇੱਕ ਪਾਸੇ ਨਾਰੀ ਜਗਤ ਦੇ ਵਿੱਚ ਰੋਸ ਹੈ, ਉੱਥੇ All India Sikh Student Federation ਨੇ ਵੀ ਨਹੀਂ ਇਸ ਨੂੰ ਕੰਡੈਮ ਕੀਤਾ ਹੈ। ਮੇਰੇ ਨਾਲ ਪ੍ਰਧਾਨ ਮੌਜੂਦ ਹੈ। ਭਾਜੀ, ਸਭ ਤੋਂ ਪਹਿਲਾਂ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜੋ ਇਹ ਸ਼ਬਦਾਵਲੀ ਵਰਤੀ ਹੈ, ਕਿੱਦਾਂ ਦੀ?
ਦੇਖੋ ਰੰਗਪੁਰੀ ਜੀ, ਗੁਰੂ ਸਾਹਿਬ ਨੇ ਫਰਮਾਇਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਔਰਤ ਜਾਤੀ ਦਾ ਬੜਾ ਸਤਿਕਾਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਗੁਰੂ ਸਾਹਿਬਾਨ ਨੇ ਕੀਤਾ ਤੇ ਸਾਨੂੰ ਕੋਈ ਹੱਕ ਨਹੀਂ ਕਿ ਅਸੀਂ ਉਸ ਤੋਂ ਉੱਤੇ ਜਾ ਕੇ ਕਿਸੇ ਵੀ ਔਰਤ ਬਾਰੇ ਅਜਿਹੀ ਸ਼ਬਦਾਵਲੀ ਵਰਤੀਏ। ਖਾਸ ਤੌਰ ਤੇ ਬੀਬੀ ਜਗੀਰ ਕੌਰ ਜੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ। ਨਾ ਤਾਂ ਮੇਰੀ ਕੋਈ ਬੀਬੀ ਜਗੀਰ ਕੌਰ ਨਾਲ ਸਾਂਝ ਹੈ, ਨਾ ਤਾਂ ਮੈਂ ਉਹਨਾਂ ਦਾ ਕੋਈ ਸਮਰਥਕ ਹਾਂ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਪ੍ਰਧਾਨ ਰਹੇ ਨੇ ਤੇ ਮੌਜੂਦਾ ਪ੍ਰਧਾਨ ਵੱਲੋਂ ਉਹਨਾਂ ਦੇ ਬਾਰੇ ਅਜਿਹੀ ਸ਼ਬਦਾਵਲੀ ਵਰਤਣਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਨੂੰ ਘਟਾਉਣ ਵਾਲੀ ਗੱਲ ਹੈ। ਜੇ ਉਹ ਬੀਬੀ ਜਗੀਰ ਕੌਰ ਬਾਰੇ ਅਜਿਹੀ ਸੋਚ ਰੱਖਦੇ ਨੇ ਤਾਂ ਉਹਨਾਂ ਨੂੰ ਕਦੇ ਵੀ ਨਹੀਂ ਕਹਿਣਾ ਚਾਹੀਦਾ ਕਿ ਬੀਬੀ ਜਗੀਰ ਕੌਰ ਦੀ ਪ੍ਰਧਾਨ ਜਦੋਂ ਪ੍ਰਧਾਨ ਸੀ ਤੇ ਉਹਨਾਂ ਦੀ ਪ੍ਰਧਾਨਗੀ ਥੱਲੇ ਕੰਮ ਹੀ ਨਾ ਕਰਦੇ। ਜੇ ਅਸੀਂ ਉਹਨਾਂ ਨੂੰ ਪ੍ਰਧਾਨ ਵੀ ਕਹਿਣਾ ਤੇ ਉਹਨਾਂ ਬਾਰੇ ਅਜਿਹੇ ਬੋਲ ਵੀ ਬੋਲਣੇ ਨੇ ਤੇ ਮੈਨੂੰ ਲੱਗਦਾ ਹੈ ਵੀ ਇਹ ਬਹੁਤ ਹੇਠਲੇ ਪੱਧਰ ਦੀ ਗੱਲ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਜਿਹੜਾ ਕੱਦ ਹੈ, ਉਹ ਅਜਿਹਾ ਨਹੀਂ ਕਿ ਉਹਦੇ ਮੂੰਹ ਚੋਂ ਅਜਿਹੇ ਬੋਲ ਨਿਕਲਣ।
ਇਸ ਨੂੰ ਲੈ ਕੇ ਇਸ ਤੋਂ ਪਹਿਲਾਂ ਵੀ ਆਪਾਂ ਗੱਲ ਕਰੀਏ, ਆਲਰੇਡੀ ਪੰਥ ਦੇ ਉੱਤੇ ਜਾਂ ਆਪਾਂ ਕਹਿ ਸਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ, ਸ਼੍ਰੋਮਣੀ ਅਕਾਲੀ ਦਲ ਤੇ ਸਵਾਲੀਆ ਨਿਸ਼ਾਨ ਉੱਠ ਰਹੇ ਨੇ ਉਹ ਫੈਸਲਿਆਂ ਨੂੰ ਲੈ ਕੇ। ਉੱਤੋਂ ਇਹ ਹੋਣਾ ਕਿੰਨਾ ਕੁ ਸਮੇਂ ਦੇ ਕਿੰਨਾ ਕੁ ਨੁਕਸਾਨ ਹੋਏਗਾ?
ਦੇਖੋ, ਜਿੱਥੇ ਤੱਕ ਸਵਾਲ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਵੱਡੀਆਂ ਗਲਤੀਆਂ ਕੀਤੀਆਂ ਨੇ, ਇਹਦੇ 'ਚ ਕੋਈ ਦੋ ਰਾਵਾਂ ਹੀ ਨਹੀਂ। ਜਿਹੜੇ ਲੋਕ ਪਹਿਲਾਂ ਕਹਿੰਦੇ ਸੀਗੇ ਵੀ ਅਕਾਲੀ ਦਲ ਠੀਕ ਹੈ, ਅਕਾਲੀ ਦਲ ਨੇ ਗਲਤੀਆਂ ਨਹੀਂ ਕੀਤੀਆਂ, ਹੁਣ ਤੇ ਅਕਾਲੀ ਦਲ ਨੇ ਸਾਰੀਆਂ ਗਲਤੀਆਂ ਕਬੂਲ ਕਰ ਲਈਆਂ ਨੇ। ਉਹ ਲੀਡਰ ਅੱਜ ਕਿੱਥੇ ਨੇ ਜਿਹੜੇ ਉਹਨੂੰ ਠੀਕ ਕਹਿੰਦੇ ਸੀਗੇ? ਉਹਨਾਂ ਨੂੰ ਵੀ ਵੱਡਾ ਜਿਗਰਾ ਕਰਕੇ ਅੱਗੇ ਆ ਕੇ ਕਹਿਣਾ ਚਾਹੀਦਾ ਵੀ ਸਾਡੀ ਲੀਡਰਸ਼ਿਪ ਕੋਲੋਂ ਗਲਤੀਆਂ ਹੋਈਆਂ ਤੇ ਅਸੀਂ ਉਹਨਾਂ ਗਲਤੀਆਂ ਦੇ ਵਿੱਚ ਉਹਨਾਂ ਨੂੰ ਸਾਥ ਸਹਿਯੋਗ ਦਿੰਦੇ ਸੀਗੇ, ਅਸੀਂ ਵੀ ਉਹਦੇ 'ਚ ਭਾਗੀਦਾਰ ਹਾਂ ਤੇ ਅਸੀਂ ਵੀ ਉਹਦੇ 'ਚ ਮਾਫੀ ਮੰਗੀ ਹੈ। ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪਿਛਲੇ ਦਿਨੀਂ ਜੋ ਕਿਹਾ ਗਿਆ ਸੀ ਕਿ ਵੀ ਸਮੁੱਚੀ ਲੀਡਰਸ਼ਿਪ ਇਕੱਠੀ ਹੋਵੇ ਤੇ ਸਮੁੱਚੀ ਲੀਡਰਸ਼ਿਪ ਇਕੱਠੀ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੇ। ਪੰਜਾਬ ਦੇ ਵਿੱਚ ਵਸਦਾ ਹਰੇਕ ਪੰਜਾਬੀ, ਮੈਂ ਪੰਜਾਬੀ ਦੀ ਗੱਲ ਕਰ ਰਿਹਾ, ਚਾਹੇ ਉਹ ਸਿੱਖ ਹੈ ਚਾਹੇ ਗੈਰ ਸਿੱਖ ਹੈ, ਉਹ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੀ ਇਹੀ ਅਜਿਹੀ ਜਮਾਤ ਹੈ ਜਿਹੜੀ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੀ ਹੈ।
ਜੀ।
ਪੰਜਾਬ ਦੀਆਂ ਬਾਕੀ ਤਿੰਨੋਂ ਪਾਰਟੀਆਂ, ਉਹਨਾਂ ਦਾ ਜਿਹੜਾ ਕੇਂਦਰ ਹੈਗਾ ਉਹ ਪੰਜਾਬ ਤੋਂ ਬਾਹਰ ਹੈ। ਉਹਨਾਂ ਨੇ ਜਦੋਂ ਹਰਿਆਣੇ 'ਚ ਚੋਣਾਂ ਲੜਨੀਆਂ ਨੇ, ਦਿੱਲੀ ਚੋਣਾਂ ਲੜਨੀਆਂ, ਉਹਨਾਂ ਦਾ ਬਿਆਨ ਬਦਲ ਜਾਂਦੇ ਨੇ, ਉਹਨਾਂ ਦੀ ਸੋਚ ਦਾ ਤਰੀਕਾ ਬਦਲ ਜਾਂਦਾ, ਉਹਨਾਂ ਦੀਆਂ ਪਾਲਿਸੀਆਂ ਬਦਲ ਜਾਂਦੀਆਂ ਨੇ। ਕੇਵਲ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜਾ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਕਿਸਾਨਾਂ ਦੀ ਗੱਲ ਕਰਦਾ, ਪੰਜਾਬ ਦੀ ਭੂਗੋਲਿਕ ਸਥਿਤੀ ਦੀ ਗੱਲ ਕਰਦਾ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰਦਾ। ਸੋ ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਦੀ ਬੜੀ ਵੱਡੀ ਲੋੜ ਹੈ ਤੇ ਜੋ ਸਿੰਘ ਸਾਹਿਬ ਨੇ ਸਮੁੱਚੀ ਕੋਰ ਕਮੇਟੀ ਨੂੰ ਕਿਹਾ ਵੀ ਉਹ ਅਸਤੀਫਾ ਦੇਵੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਸਤੀਫਾ ਦੇਣ, ਇਹ ਇੱਕ ਬੜਾ ਚੰਗਾ ਸੰਕੇਤ ਹੈ। ਦੁਬਾਰਾ ਤੋਂ ਨਵੀਂ ਭਰਤੀ ਕਰਕੇ ਨਵੇਂ ਲੀਡਰਾਂ ਨੂੰ ਅੱਗੇ ਆਉਣ ਦਾ ਮੌਕਾ ਦੇਣਾ ਚਾਹੀਦਾ।
ਅੱਛਾ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਧਾਮੀ ਸਾਹਿਬ ਨੇ ਜਦੋਂ ਇਹੋ ਹੌਲਾ ਹੋਇਆ, ਇੱਕਦਮ ਹੀ ਮਾਫੀ ਵੀ ਮੰਗ ਲਈ ਹੈ, ਕਿ ਮਾਫੀ ਤੁਸੀਂ ਮੰਨਦੇ ਹੋ ਜਾਇਜ਼ ਹੈ ਉਹ ਇੰਨਾ ਬੋਲਣ ਤੋਂ ਬਾਅਦ?
ਦੇਖੋ, ਧਾਮੀ ਸਾਹਿਬ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵੀ ਮੇਰੇ ਤੋਂ ਗਲਤੀ ਹੋ ਗਈ ਹੈ। ਜਦੋਂ ਕੋਈ ਇਨਸਾਨ ਗਲਤੀ ਕਰ ਲਵੇ ਤੇ ਗਲਤੀ ਦਾ ਅਹਿਸਾਸ ਕਰ ਜਾਵੇ, ਔਰ ਉਹ ਵੀ ਜਦੋਂ ਉਹਨਾਂ ਨੇ ਕਹਿ ਤਾ ਵੀ ਹੁਣ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੈਂ ਖਿਮਾ ਯਾਚਨਾ ਦਾ ਲਈ ਪੱਤਰ ਲਿਖਿਆ, ਸਿੰਘ ਸਾਹਿਬ ਇਹਦੇ ਤੇ ਫੈਸਲਾ ਕਰਨ। ਜਦੋਂ ਹੁਣ ਸਿੰਘ ਸਾਹਿਬ ਨੇ ਇਹਦੇ ਤੇ ਫੈਸਲਾ ਕਰਨਾ, ਮੈਨੂੰ ਨਹੀਂ ਲੱਗਦਾ ਵੀ ਉਹਦੇ ਤੇ ਮੈਨੂੰ ਕੋਈ ਕਮੈਂਟ ਕਰਨਾ ਚਾਹੀਦਾ, ਵੀ ਗੱਲ ਇੱਥੇ ਮੁਕਾ ਦੇਣੀ ਚਾਹੀਦੀ ਜਾਂ ਅੱਗੇ ਵਧਾਉਣੀ ਚਾਹੀਦੀ ਹੈ। ਤੇ ਹਰ ਗੱਲ ਦਾ ਹੱਲ ਇਹ ਵੀ ਨਹੀਂ ਹੋਣਾ ਚਾਹੀਦਾ ਵੀ ਕਿਸੇ ਨੂੰ ਅਹੁਦੇ ਤੋਂ ਵੱਖ ਕਰ ਦਿਓ, ਕਿਸੇ ਨੂੰ ਉਹਦਾ ਅਹੁਦਾ ਹੀ ਲੈ ਲੈਣਾ, ਅਹੁਦੇ ਤੋਂ ਵੱਖ ਕਰਨ ਨਾਲ ਫਿਰ ਕੀ ਗੱਲ ਸਾਰਾ ਕੁਝ ਠੀਕ ਹੋ ਜਾਊਗਾ? ਇਹਦੇ ਤੇ ਸਿੰਘ ਸਾਹਿਬ ਨੂੰ ਫੈਸਲਾ ਕਰਨਾ। ਲੇਕਿਨ ਇੱਕ ਗੱਲ ਇਹ ਸਿੱਧੇ ਤੌਰ ਤੇ ਸਾਹਮਣੇ ਆ ਗਈ ਵੀ ਜਿਹੜੇ ਵੀ ਵੱਡੇ ਅਹੁਦਿਆਂ ਤੇ ਬਿਰਾਜਮਾਨ ਨੇ, ਉਹਨਾਂ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ। ਉਹਨਾਂ ਦੇ ਜਿਹੜੇ ਮੂੰਹ ਦੇ ਚੋਂ ਨਿਕਲ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਉਹ ਸਾਰੇ ਸੰਸਥਾ ਦੇ, ਸਾਰੇ ਸਮਾਜ ਦਾ ਸ਼ਬਦ ਹੁੰਦਾ, ਤੇ ਤਾਂ ਜੋ ਸੰਗਤ ਦੇ ਵਿੱਚ ਕੋਈ ਅਜਿਹਾ ਮਾੜਾ ਸੁਨੇਹਾ ਨਾ ਜਾਵੇ, ਉਹਦੇ ਲਈ ਜੋ ਧਾਮੀ ਸਾਹਿਬ ਨੇ ਉਪਰਾਲਾ ਵੀ ਕੀਤਾ, ਮੈਂ ਕਹਿੰਦਾ ਵੀ ਠੀਕ ਹੈ। ਲੇਕਿਨ ਅੱਗੇ ਤੋਂ ਸਾਨੂੰ ਖਿਆਲ ਰੱਖਣਾ ਚਾਹੀਦਾ ਵੀ ਕਿ ਸਾਡੀ ਅਜਿਹੀ ਹਰਕਤ ਨਾ ਕਰੀਏ ਜਿਹਦੇ ਨਾਲ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ।
ਅੱਛਾ, ਇੱਕ ਗੱਲ ਮੈਂ ਹੋਰ ਕਰਨਾ ਚਾਹੁੰਦਾ, ਪੰਜਾਬ ਮਹਿਲਾ ਕਮਿਸ਼ਨ ਨੇ ਵੀ ਉਹਨਾਂ ਨੂੰ ਤਲਬ ਕਰ ਦਿੱਤਾ, ਚਾਰ ਦਿਨਾਂ ਦਾ ਉਹਨਾਂ ਨੂੰ ਸਮਾਂ ਦਿੱਤਾ। ਉਹਨਾਂ ਨੇ ਕਿਹਾ ਮਾਫੀ ਕਾਫੀ ਨਹੀਂ ਹੈ, ਬੀਬੀ ਜਗੀਰ ਕੌਰ ਬੋਲਦੇ ਨਹੀਂ ਬੋਲਣ ਨਾ ਬੋਲਣ, ਪਰ ਇੱਕ ਨਾਰੀ ਜਗਤ ਦੇ ਉੱਤੇ ਹੋਇਆ। ਮੈਨੂੰ ਲੱਗਦਾ ਕਿ ਸ਼ਾਇਦ ਪਹਿਲੀ ਵਾਰ ਹੋਏਗਾ ਕਿ ਮਹਿਲਾ ਕਮਿਸ਼ਨ ਵੱਲੋਂ ਕਿਸੇ ਐਸ ਜੀ ਪੀ ਸੀ ਦੇ ਪ੍ਰਧਾਨ ਨੂੰ ਉੱਥੇ ਬੁਲਾਇਆ ਗਿਆ। ਕੀ ਜਾਇਜ਼ ਹੈ?
ਮੈਂ ਕਹਿੰਦਾ ਜੀ ਦੇਖੋ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ, ਸਾਬਕਾ ਪ੍ਰਧਾਨ ਨੂੰ ਕਹੀ, ਤੇ ਇਹ ਜਿਹੜੀ ਬਾਲ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਉਹਨਾਂ ਨੇ ਚਿੱਠੀ ਲਿਖ ਦਿੱਤੀ, ਉਸ ਤੋਂ ਬਾਅਦ ਮਹਿਲਾ ਕਮਿਸ਼ਨ ਦਾ ਕੋਈ ਰੋਲ ਰਹਿ ਨਹੀਂ ਜਾਂਦਾ। ਤੇ ਮਹਿਲਾ ਕਮਿਸ਼ਨ ਔਰਤਾਂ ਦੇ ਨਾਲ ਬਹੁਤ ਵਧੀਕੀਆਂ ਹੁੰਦੀਆਂ ਨੇ, ਉਦੋਂ ਕਦੇ ਨਹੀਂ ਬੋਲਦੇ। ਜਦੋਂ ਅਕਾਲੀ ਦਲ 'ਤੇ ਅਟੈਕ ਕਰਨਾ ਹੋਵੇ ਤੇ ਉਦੋਂ ਮਹਿਲਾ ਕਮਿਸ਼ਨ ਅੱਗੇ ਆ ਜਾਂਦਾ। ਮਹਿਲਾ ਕਮਿਸ਼ਨ ਨੂੰ ਬਿਲਕੁਲ ਇਹ ਤਾਂ ਤੁਹਾਡੀ ਰਾਜਨੀਤੀ ਹੈ, ਅਕਾਲੀ ਦਲ ਨੂੰ ਢਾਹ ਲਾਉਣ ਦੀ ਗੱਲ ਹੈ, ਸ਼੍ਰੋਮਣੀ ਕਮੇਟੀ ਦੇ ਅਹੁਦੇ ਦੇ ਮਾਣ ਸਤਿਕਾਰ ਨੂੰ ਥੱਲੇ ਡਿੱਗਣ ਵਾਲੀ ਗੱਲ ਆ।
ਤੁਹਾਨੂੰ ਲੱਗਦਾ ਰਾਜਨੀਤੀ ਤੋਂ ਪ੍ਰੇਰਿਤ?
ਮੈਂ ਨਾ ਤੇ ਧਾਮੀ ਸਾਹਿਬ ਦੀ ਗੱਲ ਨੂੰ ਜਸਟੀਫਾਈ ਕਰਦਾ ਪਿਆ ਵਾਂ, ਨਾ ਮੈਂ ਹੋਰ ਕਹਿ ਰਿਹਾ ਵਾਂ, ਲੇਕਿਨ ਮਹਿਲਾ ਕਮਿਸ਼ਨ ਨੇ ਜਿਸ ਤਰੀਕੇ ਨਾਲ ਫੁਰਤੀ ਵਿਖਾਈ ਹੈ, ਉਹਨਾਂ ਨੂੰ ਉਦੋਂ ਵੀ ਫੁਰਤੀ ਵਿਖਾਣੀ ਚਾਹੀਦੀ ਹੈ ਵੀ ਜਦੋਂ ਪੰਜਾਬ ਦੀਆਂ ਔਰਤਾਂ ਧਰਨੇ ਲਾਉਂਦੀਆਂ ਨੇ ਤਾਂ ਪੁਲਿਸ ਵਾਲੇ ਉਹਨਾਂ ਦੀ ਚੁੰਨੀਆਂ ਖਿੱਚ ਕੇ ਡਾਂਗਾਂ ਫੇਰਦੇ ਨੇ। ਜਦੋਂ ਪੰਜਾਬ ਦੇ ਵਿੱਚ ਜਿਹੜੇ ਲੀਡਰ ਨੇ ਉਹ ਕਹਿੰਦੇ ਨੇ ਵੀ ਕਾਲੇ ਪਾਣੀਆਂ ਦਾ ਮਸਲਾ, ਜਿਹੜੇ ਗੰਦੇ ਨਾਲੇ ਦਾ, ਤੇ ਅਸੀਂ ਉੱਥੇ ਜਾਣਾ, ਲੀਡਰਾਂ ਨੂੰ ਘਰੋਂ ਪੁਲਿਸ ਚੱਕ ਕੇ ਲੈ ਜਾਂਦੀ, ਉਹ 'ਚ ਉਹਨਾਂ ਦੀਆਂ ਔਰਤਾਂ, ਭੈਣਾਂ, ਮਾਵਾਂ ਨੂੰ ਵੀ ਪੁਲਿਸ ਜਾ ਕੇ ਮੰਦੇ ਸ਼ਬਦ ਬੋਲਦੀ ਹੈ, ਉਦੋਂ ਵੀ ਮਹਿਲਾ ਕਮਿਸ਼ਨ ਨੂੰ ਐਕਸ਼ਨ ਲੈਣਾ ਚਾਹੀਦਾ। ਮਹਿਲਾ ਕਮਿਸ਼ਨ ਨੂੰ ਇਹ ਨਹੀਂ ਵੀ ਜਦੋਂ ਕਿਸੇ ਅਕਾਲੀ, ਕਾਂਗਰਸੀ ਜਾਂ ਗੈਰ ਸਰਕਾਰੀ ਬੰਦੇ ਜਿਹੜੇ ਸਰਕਾਰ ਤੋਂ ਬਾਹਰਲੇ ਨੇ, ਵਿਰੋਧੀ ਧਿਰ ਦੇ ਨੇ, ਉਹਨਾਂ ਦੇ ਨਾਲ ਘਟਨਾ ਵਾਪਰੇ ਤੇ ਮਹਿਲਾ ਕਮਿਸ਼ਨ ਨਾਲ ਹੀ ਉਸੇ ਵੇਲੇ ਰਿਐਕਸ਼ਨ ਕਰਨਾ ਸ਼ੁਰੂ ਕਰ ਦੇਵੇ, ਇਹ ਗੱਲ ਗਲਤ ਹੈ।
ਅੱਛਾ, ਮੈਂ ਤੁਸੀਂ ਵੈਸੇ ਕਹਿ ਚੁੱਕੇ ਹੋ ਕਿ ਅਸਤੀਫਾ ਨਹੀਂ ਵੀ ਦੇਣਾ ਚਾਹੀਦਾ, ਹੱਲ ਨਹੀਂ ਹੈ ਕੋਈ ਹੈ, ਪਰ ਅਸਤੀਫੇ ਦੀ ਮੰਗ ਬਹੁਤ ਉੱਠ ਰਹੀ ਹੈ।
ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਅਸਤੀਫਾ ਨਹੀਂ ਹੋਣਾ ਚਾਹੀਦਾ, ਹਰੇਕ ਚੀਜ਼ ਦਾ ਹੱਲ ਹੀ ਅਸਤੀਫਾ ਨਹੀਂ ਹੁੰਦਾ, ਉਹਦੇ ਹੋਰ ਵੀ ਹੱਲ ਹੋ ਸਕਦੇ ਨੇ। ਤੇ ਇਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਵੀ ਉਹ ਇੱਕ ਕੋਡ ਆਫ ਕੰਡਕਟ ਜਾਰੀ ਕਰਨ ਵੀ ਜਿਹੜਾ ਬੰਦਾ ਕੋਈ ਅਜਿਹੀ ਗਲਤੀ ਕਰ ਲਵੇ ਤੇ ਉਹਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ। ਇਹ ਨਹੀਂ ਵੀ ਕੋਈ ਮਾੜੀ ਜਿਹੀ ਗੱਲ ਹੋਈ ਤੇ ਉੱਠ ਕੇ ਕਹਿ ਦੋ ਜੀ ਲੈ ਵੀ ਅਸਤੀਫਾ ਦੇ ਦਿਓ, ਤੇ ਮਾੜੀ ਜਿਹੀ ਗੱਲ ਹੋਈ ਕਹਿ ਦੋ ਜੀ ਇਹਨੂੰ ਪੰਥ ਚੋਂ ਛੇਕ ਦਿਓ। ਜਿਵੇਂ ਭਾਈ ਨਰਾਇਣ ਸਿੰਘ ਚੋੜੇ ਵਾਲੀ ਗੱਲ ਚੱਲਦੀ ਵੀ, ਕਹਿੰਦੇ ਵੀ ਭਾਈ ਨਰਾਇਣ ਸਿੰਘ ਚੋੜੇ ਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ। ਪਹਿਲਾਂ ਬੜੀਆਂ ਘਟਨਾਵਾਂ ਵਾਪਰੀਆਂ ਨੇ, ਆਈ ਜੀ ਅਟਵਾਲ ਦੇ ਦਰਬਾਰ ਸਾਹਿਬ ਦੇ ਅੰਦਰ ਗੋਲੀ ਵੱਜੀ, ਉਦੋਂ ਕਿਸੇ ਨੇ ਨਹੀਂ ਕਿਹਾ ਵੀ ਉਹਨਾਂ ਨੂੰ ਪੰਥ ਚੋਂ ਛੇਕ ਦਿਓ।
ਇੰਦਰਾ ਗਾਂਧੀ ਨੂੰ ਮਾਰਿਆ ਗਿਆ, ਕਿਸੇ ਨੇ ਨਹੀਂ ਕਿਹਾ ਵੀ ਉਹਨੂੰ ਪੰਥ ਚੋਂ ਛੇਕੋ, ਉਹ ਤੇ ਪੰਥ ਦਾ ਸਨਮਾਨ ਨੇ, ਉਹਨਾਂ ਨੇ ਲੱਥੀ ਹੋਈ ਪੱਗ ਨੂੰ ਸਿਰ ਤੇ ਰੱਖਿਆ ਮੁੜ ਕੇ। ਸੋ ਇਹਦੇ ਵਾਸਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਪੰਜ ਸਿੰਘ ਸਾਹਿਬਾਨਾਂ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਕੋਡ ਆਫ ਕੰਡਕਟ ਬਣਾਉਣਾ ਚਾਹੀਦਾ ਵੀ ਕੋਈ ਕਿਹੋ ਜਿਹੀ ਗਲਤੀ ਕਰੇ ਤੇ ਉਹਦੇ ਲਈ ਕੀ ਸਜ਼ਾ ਹੋਣੀ ਚਾਹੀਦੀ ਹੈ। ਤੇ ਸਾਨੂੰ ਆਪਣੇ ਆਪ ਹੀ ਜੱਜ ਨਹੀਂ ਬਣਨਾ ਚਾਹੀਦਾ, ਸਾਨੂੰ ਬਤੌਰ ਸੇਵਕ ਸੰਗਤ ਦੇ ਰੂਪ ਦੇ ਵਿੱਚ ਆਪਣੀ ਗੱਲ ਸਿੰਘ ਸਾਹਿਬ ਦੇ ਅੱਗੇ ਰੱਖਣੀ ਚਾਹੀਦੀ।
ਬਹੁਤ ਮਿਹਰਬਾਨੀ ਢਿੰਗਰਾ ਸਾਹਿਬ। ਤੁਸੀਂ ਦੇਖਿਆ ਕਿ All India Sikh Student Federation ਦੇ ਪ੍ਰਧਾਨ ਵੱਲੋਂ ਕਿਹਾ ਗਿਆ ਹੈ ਕਿ ਇੱਥੇ ਇੱਕ ਕੋਡ ਆਫ ਕੰਡਕਟ ਬਣਨਾ ਚਾਹੀਦਾ ਹੈ ਕਿ ਕਿਸ ਨੇ ਕੀ ਸਜ਼ਾ ਦਿੱਤੀ ਹੈ, ਗਲਤੀ ਕੀਤੀ ਉਸ ਹਿਸਾਬ ਨਾਲ ਸਜ਼ਾ ਦਿੱਤੀ ਜਾਵੇ। ਤੇ ਦੂਜੇ ਪਾਸੇ ਮਹਿਲਾ ਕਮਿਸ਼ਨ ਤੇ ਉਹਨਾਂ ਨੇ ਕਿਹਾ ਕਿ ਮਹਿਲਾ ਕਮਿਸ਼ਨ ਨੂੰ ਹੋਰ ਮਾਮਲਿਆਂ 'ਚ ਵੀ ਧਿਆਨ ਦੇਣਾ ਚਾਹੀਦਾ। ਇਹ ਮਾਮਲਾ ਪ੍ਰਬੰਧਕ ਕਮੇਟੀ ਦਾ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਤੇ ਫੈਸਲਾ ਲੈਣ, ਜਿਹੜਾ ਲੈਣਗੇ ਉਹ ਪੰਥ ਨੂੰ ਵੀ ਮਨਜ਼ੂਰ ਹੋਏਗਾ। ਕੈਮਰਾਮੈਨ ਰੋਬਿਨ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ ਪੰਜਾਬ, ਜਲੰਧਰ।